ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਆਪਾਂ ਤੁਹਾਡੇ ਨਾਲ ਕੁਛ ਕੁ ਗੱਲਾਂ ਕਰਦੇ ਹਾਂ। ਮੈਂ ਜਿਹੜੀ ਅੱਜ ਵੀਡੀਓ ਪਾਈ ਸੀ, ਸੁਬਾਹ ਹੀ ਸੀ, ਉਹਦੇ ਵਿੱਚ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਸੀ ਤੇ ਮੈਨੂੰ ਫੋਨ ਬੜੇ ਆਏ। ਤੇ ਖੈਰ ਹੱਕ ਵੀ ਬਣਦਾ, ਜੇ ਕੋਈ ਬੰਦਾ ਪ੍ਰੋਬਲਮ 'ਚ ਹੋਵੇ ਹੈ ਨਾ, ਉਹਦਾ ਦੁੱਖ ਵੰਡਣ ਦਾ ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਨਾ। ਕਹਿੰਦੇ ਹੁੰਦੇ ਦੁੱਖ ਘੱਟ ਜਾਂਦਾ ਜੇ ਆਪਣਾ ਕੋਈ ਹਾਲ ਪੁੱਛ ਲਵੇ ਹੈ ਨਾ। ਤੇ ਗੱਲ ਉੱਥੇ ਆ ਗਈ ਵੀਰੇ ਵੀ ਦੁੱਖ ਵੇਚੇ ਨਹੀਂ ਜਾਂਦੇ ਤੇ ਸੁੱਖ ਖਰੀਦੇ ਨਹੀਂ ਜਾਂਦੇ, ਇਹ ਗੱਲ ਸੱਚ ਹੈ। ਭੀੜਾਂ ਸਭ 'ਤੇ ਪੈਂਦੀਆਂ, ਪਤਾ ਨਹੀਂ ਕਦੋਂ ਕਿਹਤੇ ਪੈ ਜਾਣੀ ਹੈ, ਕਿਸੇ ਨੂੰ ਕੁਛ ਨਹੀਂ ਪਤਾ। ਮੈਂ ਤੁਹਾਡੇ ਨਾਲ ਗੱਲ ਕਰੀ ਸੀ ਵੀ ਲੋਕ ਵਿਸ਼ਵਾਸ ਤੋੜਦੇ ਆ ਹੈ ਨਾ। ਤੇ ਕਈ ਵਾਰੀ ਕੀ ਹੁੰਦਾ ਨਾ ਵੀ ਲੋਕ ਸੋਚ ਸੋਚਦੇ ਆ ਹੋਰ ਹਿਸਾਬ ਦੀ, ਆਪਣੀ ਸੋਚ ਹੋਰ ਹਿਸਾਬ ਦੀ ਹੁੰਦੀ ਹੈ। ਉਹਦਾ ਕਰਕੇ ਬਸ ਆਪਣੀ ਜਿਹੜੀ ਦਿਮਾਗੀ ਡਿਪਰੈਸ਼ਨ ਹੈ ਉਹ ਵੱਧ ਜਾਂਦੀ ਹੈ। ਆਪਾਂ ਕਿਸੇ ਦੀ ਸੋਚ ਨਾਲ ਰਲ ਨਹੀਂ ਸਕਦੇ, ਕੋਈ ਆਪਣੀ ਸੋਚ ਨਾਲ ਨਹੀਂ ਰਲ ਸਕਦਾ। ਠੀਕ ਹੈ, ਚਾਹੇ ਮੈਂ ਤੁਹਾਨੂੰ ਲੱਖ ਕਹਾਣੀਆਂ ਸੁਣਾਉਣੀਆਂ, ਮੋਟੀਵੇਟ ਕਰਦੀ ਹਾਂ, ਬਟ ਦਿਲ ਮੇਰੇ ਅੰਦਰ ਵੀ ਹੈ, ਤਕਲੀਫ ਮੈਨੂੰ ਵੀ ਹੁੰਦੀ ਹੈ। ਮੈਨੂੰ ਕੋਈ ਹਰਟ ਕਰੇ ਮੈਥੋਂ ਵੀ ਨਹੀਂ ਝੱਲਿਆ ਜਾਂਦਾ। ਠੀਕ ਹੈ, ਮੈਂ ਵੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਉਹ ਦੁੱਖਾਂ ਨਾਲ ਲੜਾਂ, ਜਿੰਨੀ ਕਹਿ ਦਊ ਉਨੀ ਕੋਸ਼ਿਸ਼ ਕਰਦੀ ਹਾਂ ਵੀ ਮੈਂ ਉਹ ਦੁੱਖਾਂ ਦੇ ਨਾਲ ਲੜਾਂ ਹੈ ਨਾ। ਹਰ ਇੱਕ ਇਨਸਾਨ ਨੂੰ ਦੁੱਖਾਂ ਨਾਲ ਲੜਨਾ ਹੀ ਪੈਂਦਾ, ਚਾਹੇ ਉਹ ਦੁੱਖ ਤੁਹਾਡੇ ਪਰਸਨਲ ਹੋਣ ਅਤੇ ਚਾਹੇ ਤੁਹਾਡੇ ਆਪਣੇ ਹੋਣ। ਮੈਂ ਕਿਹੜਾ ਵੀਰੇ ਅੰਬਰਾਂ ਤੋਂ ਆਈ ਹੋਈ ਹਾਂ ਵੀ ਮੈਨੂੰ ਤਕਲੀਫ ਨਹੀਂ ਹੁੰਦੀ, ਦਰਦ ਮੇਰੇ ਵੀ ਹੁੰਦਾ। ਠੀਕ ਹੈ, ਜਿੱਦਾਂ ਆਪਾਂ ਕਹਿੰਦੇ ਨੇ ਵੀ ਫੋੜੇ ਦੇ ਹੱਥ ਲਾਵਾਂਗੇ ਤੇ ਮਹਿਸੂਸ ਹੋਣਾ ਹੀ ਹੋਣਾ ਦਰਦ ਨੇ, ਸੋ ਮੇਰੇ ਨਾਲ ਵੀ ਹੁੰਦਾ। ਠੀਕ ਹੈ ਵੀ ਮੈਂ ਦਰਦ ਮੈਨੂੰ ਕੋਈ ਮਿਲ ਜੇ, ਮੈਂ ਨਿਕਲਣ ਦੀ ਕੋਸ਼ਿਸ਼ ਫੁੱਲ ਕਰਦੀ ਹਾਂ, ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਹਾਂ ਵੀ ਮੈਂ ਦਰਦ 'ਚੋਂ ਨਿਕਲ ਜਾਵਾਂ। ਤੇ ਪਰ ਕੁਛ ਕੁ ਦਰਦ ਇਹੋ ਜਿਹੇ ਹੁੰਦੇ ਆ ਵੀ ਉਹਨਾਂ ਨੂੰ ਨਿਕਲਣ ਲਈ ਸਮਾਂ ਲੱਗਦਾ। ਹਰ ਇੱਕ ਚੀਜ਼ ਜਿੱਦਾਂ ਕਹਿੰਦੇ ਨੇ ਬਸ ਸਮਾਂ ਮੰਗਦੀ ਹੈ, ਸਮਾਂ ਮੰਗਦੀ ਹੈ, ਹੈ ਨਾ। ਅਤੇ ਕੱਲ੍ਹ ਮੈਂ ਵੀਡੀਓ ਨਹੀਂ ਵਧੀਆ ਪਾਈ ਗੀ ਅਤੇ ਮੈਂ ਮਗਰੋਂ ਮੈਂ ਵੀ ਪਛਤਾਈ ਵੀ ਮੈਂ ਆਪਣੀ ਇੰਨੀ ਪਰਸਨਲ ਸ਼ੇਅਰ ਗੱਲ ਨਹੀਂ ਸੀ ਕਰਨੀ, ਵੀ ਐਵੇਂ ਲੋਕ ਵਿਚਾਰੇ ਸੋਚਣਗੇ ਪਤਾ ਨਹੀਂ ਕਿੰਨੀ ਕੁ ਦੁਖੀ ਆ, ਰੋ ਰਹੀ ਆ, ਹੈ ਨਾ। ਰੋ ਤਾਂ ਰੋਣ ਨਿਕਲ ਜਾਂਦਾ ਜਦੋਂ ਆਪਾਂ ਨਾਲ ਕੋਈ ਉਨੀ ਇੱਕੀ ਹੋ ਜੇ, ਹੈ ਨਾ। ਮੈਂ ਹਾਂ ਹੀ ਇਹੋ ਜਿਹੀ ਜੀ ਵੀ ਮੈਂ ਕਿਸੇ ਨੂੰ ਤਕਲੀਫ 'ਚ ਦੇਖ ਲਾਂ, ਮੇਰਾ ਤਾਂ ਵੀ ਰੋਣ ਨਿਕਲ ਜਾਂਦਾ। ਮੈਂ ਕਿਸੇ ਬਜ਼ੁਰਗ ਨੂੰ ਬੈਠੇ ਨੂੰ ਦੇਖ ਲਾਂ, ਉਹਨੂੰ ਦੇਖ ਕੇ ਵੀ ਮੇਰਾ ਰੋਣ ਨਿਕਲ ਜਾਂਦਾ। ਮੇਰਾ ਦਿਲ ਹੀ ਇਹੋ ਜਿਹਾ ਜੀ ਵੀ ਮੈਥੋਂ ਕਿਸੇ ਦੀ ਤਕਲੀਫ ਦੇਖੀ ਨਹੀਂ ਜਾਂਦੀ। ਵੀ ਮੈਂ ਹਾਂ ਹੀ ਇਹੋ ਜਿਹੀ।
ਆ ਪੀਓ ਪਹਿਲਾਂ, ਸਾਰਾ ਪੀਣਾ।
ਮੈਂ ਬਿਮਾਰ ਕਰਕੇ ਜੀ ਦੀਪੂ ਮੇਰੇ ਵਾਸਤੇ ਗੂੰਦ ਕਤੀਰਾ ਬਣਾ ਕੇ ਲੈ ਕੇ ਆਇਆ, ਕਿਉਂਕਿ ਮੇਰੀ ਭੁੱਖ ਮਰੀ ਪਈ ਆ। ਮੇਰੀ ਭੁੱਖ ਮਰੀ ਨੂੰ 3 ਦਿਨ ਹੋ ਗਏ, ਮੈਂ ਰੋਟੀ ਨਹੀਂ ਖਾ ਰਹੀ, ਪਤਾ ਨਹੀਂ ਕੀ ਹੋ ਗਿਆ, ਆਟੋਮੈਟਿਕ ਮੇਰੀ ਭੁੱਖ ਮਰ ਗਈ।
ਭੁੱਖ ਨਾ ਲੱਗਣ ਦਾ ਕਾਰਨ ਵੀ ਨਹੀਂ ਮੈਨੂੰ ਪਤਾ ਵੀ ਕੀ ਆ।
ਥੋੜੀ ਗੋਲ ਆਪਣੇ ਪਾਪੜੀ ਮੰਗਵਾ ਲਾ, ਉਹਦੇ ਨਾਲ ਹਲਕੀ ਹੁੰਦੀ ਆ, ਉਹਨਾਂ ਨਾਲ ਚਟਪਟੀ ਹੁੰਦੀ ਆ।
ਆਪ ਦੋਨਾਂ ਲਈ ਖਾਣ ਨੂੰ ਲਿਆ ਕੁਛ, ਜਿਹਦੇ ਢਿੱਡ ਭਰੇ ਉਹ ਢਾਬੇ ਤੋਂ ਰੋਟੀ ਲਿਆ।
ਨਹੀਂ, ਤੇਰੇ ਵਾਸਤੇ ਪਾਪੜੀ ਵੀ ਲੈ ਕੇ ਆਉਣਾ ਚਟਪਟੀ ਬਾਅਦ ਚ ਥੋੜੀ ਮੋਟੀ ਮੈਂ ਵੀ ਖਾ ਲੂੰਗਾ।
ਜਾਂ ਵਗ ਜਾ ਵੀ, ਟਾਈਮ ਹੋ ਜਾਂਦਾ।
ਹੂੰ ਹੂੰ।
ਮੈਂ ਬਿਮਾਰ ਕਰਕੇ ਹੀ ਦੀਪੂ ਰੋਟੀ ਫੜਨ ਜਾਂਦਾ ਹੋਟਲ ਤੋਂ। ਨਹੀਂ ਪੱਕੀ ਰੋਟੀ ਦਾ ਕੀ ਪੱਕੂ, ਮੈਥੋਂ ਆਪਦਾ ਆਪ ਨਹੀਂ ਚੱਕ ਕੇ ਤੁਰਿਆ ਜਾਂਦਾ। ਪਤਾ ਨਹੀਂ ਹੋਇਆ ਕੀ ਹੈ, ਵੀਕਨੈਸ ਹੀ ਮਹਿਸੂਸ ਹੋ ਰਹੀ ਹੈ, ਵੀਕਨੈਸ ਹੀ ਮਹਿਸੂਸ ਹੋ ਰਹੀ ਹੈ।
ਮੈਂ ਪੀ ਲਿਆ ਪਾਣੀ।
ਤੇ
ਇਹ ਜਗ੍ਹਾ ਹਨਾ।
ਬਾਕੀ ਮੈਂ ਚੜ੍ਹਦੀ ਕਲਾ 'ਚ, ਮੇਰੀ ਇੰਨੀ ਟੈਨਸ਼ਨ ਨਾ ਲਓ, ਮੈਂ ਠੀਕ ਹਾਂ।
ਇੱਕ ਰੋਟੀ ਬਣਾਉਣੀ ਫੁੱਲ ਪਲੇਟ ਗ੍ਰੇਵੀ ਵਾਲੀ।
ਪਰ ਮੇਰੀ ਤੁਹਾਡੇ ਸਾਰਿਆਂ ਅੱਗੇ, ਦੀਪੂ ਸਲੋ ਬੋਲ, ਇੱਕ ਮੇਰੀ ਸਾਰੇ ਤੁਹਾਡੇ ਅੱਗੇ ਰਿਕੁਐਸਟ ਹੈ, ਪਲੀਜ਼ ਮੇਰੀ ਹੈਲਪ ਕਰੋ।
ਇੱਕ ਪਾਪੜੀ ਹੋਰ ਥੋੜੀ ਮੋਟੀ ਪਾਪੜੀ ਖਵਾ ਦਾਂਗੇ।
ਰਿਕੁਐਸਟ ਮੇਰੀ ਕੀ ਆ? ਤੁਸੀਂ ਮੇਰੀ ਰਿਕੁਐਸਟ ਸਿਰਫ ਇਹ ਮੰਨਣੀ ਆ, ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਇਹਨੂੰ ਦੇਖਣਾ, ਇਹਨੂੰ ਪ੍ਰਮੋਟ ਕਰਨਾ। ਹੋਰ ਮੈਂ ਤੁਹਾਤੋਂ ਕੁਛ ਨਹੀਂ ਮੰਗਦੀ ਵੀਰੇ। ਕੁਛ ਕੁ ਮੇਰੇ ਇਹੋ ਜਿਹੇ ਕੰਮ ਅੜੇ ਹੋਏ ਆ ਵੀ ਮੈਂ ਕੁਛ ਕਰਨਾ ਚਾਹੁੰਦੀ ਹਾਂ, ਮਰਨ ਤੋਂ ਪਹਿਲਾਂ ਮੈਂ ਕੁਛ ਕਰਨਾ ਚਾਹੁੰਦੀ ਹਾਂ, ਇਹ ਮੇਰੇ ਸੁਪਨੇ ਆ। ਪਲੀਜ਼ ਮੇਰੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਬਹੁਤ ਲੋੜ ਆ ਮੈਨੂੰ ਤੁਹਾਡੇ ਸਹਾਰੇ ਦੀ। ਮੈਂ ਤੁਹਾਥੋਂ ਸਾਥ ਮੂੰਹ ਨਾਲ ਮੰਗ ਰਹੀ ਹਾਂ। ਲੋਕ ਤਾਂ ਹਵਾ 'ਚ ਗੱਲਾਂ ਕਰਦੇ ਆ ਨਾ, ਮੈਂ ਹਵਾ 'ਚ ਨਹੀਂ ਕਰਦੀ ਗੀ। ਮੈਂ ਚਾਹੁੰਦੀ ਹਾਂ ਵੀ ਤੁਸੀਂ ਮੇਰੀ ਹੈਲਪ ਕਰੋ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਮੈਨੂੰ ਸਪੋਰਟ ਕਰੋ ਪਲੀਜ਼।
ਆਪੋ ਜੀ ਆਪਣੇ ਖੰਡ ਹੈਗੀ ਉੱਥੇ ਥੱਲੇ ਕਿਸੇ ਥਾਂ 'ਚ ਕਾਚ ਖੰਡ ਹੈ ਨਹੀਂ, ਖਤਮ ਹੋ ਗਈ।
ਹਾਂ, ਕੀ ਕਰਨਾ ਜੀ, ਕੀ ਕਰਨਾ? ਥੱਲੇ ਵੀ ਪੀ ਜਾਏਗੀ ਸੀ, ਉਹ ਕਿੱਧਰ ਗਏ?
ਚੱਲ ਮੈਂ ਦੇਖਦਾ, ਮੇਰਾ ਜੀ ਕਰੀ ਜਾਂਦਾ ਆਪ ਨੂੰ ਖੋਲੂੰਗੀ ਉਸ।
ਉਹ ਕਿੱਧਰ ਗਏ?
ਕੌਣ? ਬਾਜ਼ਾਰ।
ਕੀ ਕਰਨਾ?
ਸਮਾਨ ਭੇਜਤਾ।
ਓਕੇ।
ਫਲ ਫਰੂਟ ਲੈ ਕੇ ਆਉਣਾ, ਮੈਂ ਕਿਹਾ ਤੈਨੂੰ ਪਤਾ ਕਿਵੇਂ ਕੁਛ ਮੈਂ ਤੁਰਿਆ।
ਤੇ ਗੱਲ ਉੱਥੇ ਆ ਜਾਂਦੀ ਹੈ ਵੀਰੇ, ਹੈ ਨਾ, ਜ਼ਿੰਦਗੀ 'ਚ ਕਦੇ ਕਦੇ ਉਤਾਰ ਚੜ੍ਹਾਅ ਆ ਜਾਂਦੇ ਆ, ਮੇਰੇ ਵੀ ਆ ਜਾਂਦੇ ਆ। ਮੈਂ ਵੀ ਇਨਸਾਨ ਆ, ਮੈਨੂੰ ਵੀ ਤਕਲੀਫ ਹੁੰਦੀ ਹੈ, ਮੈਨੂੰ ਦੁੱਖ, ਪਰ ਮੇਰਾ ਸੁਪਨਾ ਵੀ ਮੈਂ ਕਾਮਯਾਬ ਹੋਣਾ ਜ਼ਿੰਦਗੀ 'ਚ। ਪਲੀਜ਼ ਮੇਰੀ ਵੱਧ ਤੋਂ ਵੱਧ ਹੈਲਪ ਕਰੋ, ਮੇਰਾ ਚੈਨਲ ਦੇਖੋ, ਕਿਉਂਕਿ ਅੱਜ ਮੈਂ ਤੁਹਾਨੂੰ ਸੱਚ ਦੱਸਦੀ ਹਾਂ ਮੈਨੂੰ ਦੁੱਖ ਕੀ ਹੈ। ਮੈਨੂੰ ਦੁੱਖ ਇਹ ਹੈ ਵੀ ਮੇਰੀਆਂ ਬਿਮਾਰੀਆਂ ਕਰਕੇ ਮੈਂ ਪਿੱਛੇ ਰਹੀ ਹਾਂ, ਹੈ ਨਾ। ਮੈਨੂੰ ਮਿਹਣੇ ਲੈਣੇ ਪੈਂਦੇ ਆ, ਵੀ ਮੈਨੂੰ ਮਿਹਣੇ ਮਿਲਦੇ ਆ ਵੀ ਤੇਰੀਆਂ ਬਿਮਾਰੀਆਂ ਕਰਕੇ ਐਂ ਹੋ ਗਿਆ, ਐਂ ਹੋ ਗਿਆ। ਕਿਉਂਕਿ ਮੈਂ 14-15 ਸਾਲ ਜੀ ਦਵਾਈ ਖਾਧੀ ਹੈ ਡਾਕਟਰ ਪਿੰਦਰ ਸਿੱਧੂ ਤੋਂ, ਦਵਾਈ ਬਹੁਤ ਮਹਿੰਗੀ ਹੁੰਦੀ ਸੀ। ਸੱਚ ਦੱਸਾਂ ਤਾਂ ਮੇਰੀ ਦਵਾਈ ਨੇ ਘਰੇ ਪੈਸੇ ਖੜਨੋਂ ਹਟਾਤੇ ਸੀ। ਉਦੋਂ ਬਾਅਦ ਤਾਂ ਖੈਰ ਜਦੋਂ ਮੈਨੂੰ ਦਵਾਈ ਮਿਲਣੋਂ ਹੀ ਹਟ ਗਈ ਸੀ, ਮਹਿੰਗੀ ਬਾਹਲੀ ਸੀ ਦਵਾਈ ਜੀ, ਲਿਆਈ ਨਹੀਂ ਸੀ ਸਕਦੀ, ਅਫੋਰਡ ਹੀ ਨਹੀਂ ਸੀ ਕਰ ਸਕਦੀ ਮੈਂ। ਤਾਂ ਮੇਰੀ ਇਹ ਤੁਹਾਡੇ ਅੱਗੇ ਇੱਕ ਰਿਕੁਐਸਟ ਆ ਵੀ ਮੈਨੂੰ ਇੱਕ ਨਵੀਂ ਜ਼ਿੰਦਗੀ ਮਿਲ ਜੂਗੀ। ਕੁਛ ਨਹੀਂ ਮੰਗਦੀ, ਬਸ ਮੈਂ ਇਹ ਕਹਿੰਦੀ ਮੇਰਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਇਹਨੂੰ ਦੇਖੋ ਪਲੀਜ਼। ਇਹ ਰਿਕੁਐਸਟ ਹੈ ਤੁਹਾਡੇ ਸਾਰੇ ਭੈਣ ਭਰਾਵਾਂ ਵਾਂਗੂ। ਮੈਂ ਕਿਸੇ ਤੋਂ ਹੋਰ ਕੁਛ ਨਹੀਂ ਮੰਗਦੀ, ਸਿਰਫ ਇਹ ਚੀਜ਼ ਮੰਗ ਰਹੀ ਹਾਂ, ਮੈਨੂੰ ਜ਼ਰੂਰਤ ਹੈ।
ਮੈਂ ਚਾਹੁੰਦੀ ਹਾਂ ਵੀ ਮੈਨੂੰ ਵੀ ਮੇਰਾ ਚੈਨਲ ਇੰਨਾ ਦੇਖਿਆ ਜਾਵੇ ਵਧੀਆ, ਵੀ ਨਾਲੇ ਮੈਂ ਗੱਲਾਂ ਕਰਦੀ, ਨਾਲੇ ਮੇਰਾ ਚੈਨਲ ਦੇਖਿਆ ਜਾਵੇ, ਨਾਲੇ ਉੱਤੇ ਮੈਨੂੰ ਮਾੜੀ ਮੋਟੀ ਇਨਕਮ ਆਵੇ, ਹੈ ਨਾ, ਵੀ ਮੈਂ ਉਹ ਇਨਕਮ ਆਪਦੀ ਦਿਖਾਵਾਂ ਵੀ ਇਹ ਮੇਰੀ ਆਈ ਹੋਈ ਆ, ਹੈ ਨਾ। ਮੈਂ ਵੀਰੇ ਝੂਠ ਨਹੀਂ ਬੋਲਦੀ, ਲੋਕ ਰੱਖਦੇ ਆ ਪਰਦਾ ਇਹਨਾਂ ਚੀਜ਼ਾਂ ਦਾ, ਮੈਥੋਂ ਰੱਖਿਆ ਨਹੀਂ ਜਾਂਦਾ। ਅਤੇ ਮੈਂ ਚਾਹੁੰਦੀ ਹਾਂ ਵੀ ਮੇਰੀ ਵੀ ਇਨਕਮ ਆਵੇ, ਹੈ ਨਾ, ਮੈਂ ਵੀ ਘਰੇ ਉਹ ਪੈਸੇ ਦੇਵਾਂ ਵੀ ਤੁਸੀਂ ਮੇਰੇ 'ਤੇ ਲਾਏ ਸੀ, ਆਹ ਫੜੋ, ਮੈਂ ਤੁਹਾਨੂੰ ਕਮਾ ਕੇ ਦੇ ਰਹੀ ਹਾਂ। ਸੱਚੀ ਪੁੱਛੋ, ਉਦੋਂ ਮੇਰਾ ਮਰਨ ਨੂੰ ਦਿਲ ਕਰਨ ਲੱਗ ਜਾਂਦਾ ਜਦੋਂ ਮੈਨੂੰ ਇਹ ਸੁਣਾਈ ਮਿਲ ਜਾਂਦੀ ਹੈ ਵੀ ਤੇਰੀ ਦਵਾਈ ਨੇ ਘਰ ਪੱਟਤਾ, ਤੇਰੀਆਂ ਬਿਮਾਰੀਆਂ ਨੇ ਘਰ ਪਿੱਛੇ ਕਰਤਾ, ਤੇਰੀਆਂ ਬਿਮਾਰੀਆਂ 'ਤੇ ਇੰਨਾ ਪੈਸਾ ਲੱਗਾ। ਜਦੋਂ ਮੈਨੂੰ ਸੁਣਾਈ ਕੀਤੀ ਜਾਂਦੀ ਹੈ ਨਾ, ਉਦੋਂ ਮੇਰਾ ਜੱਗ 'ਤੇ ਜਿਉਣ ਨੂੰ ਜੀਅ ਨਹੀਂ ਕਰਦਾ। ਮੈਂ ਹਰਟ ਹੁੰਦੀ ਹਾਂ, ਮੈਨੂੰ ਐਂ ਲੱਗਦਾ ਵੀ ਕਾਸ਼ ਮੈਂ ਪੈਸੇ ਕਮਾਉਂਦੀ ਹੁੰਦੀ, ਮੈਂ ਆਪਦਾ ਖਰਚਾ ਆਪ ਚੱਕਦੀ ਹੁੰਦੀ, ਤਾਂ ਮੈਨੂੰ ਇਹ ਗੱਲਾਂ ਸੁਣਨੀਆਂ ਨਾ ਪੈਂਦੀਆਂ। ਮੇਰੇ ਅੰਦਰ ਵੀ ਪਰਮਾਤਮਾ ਦਾ ਆਤਮਾ ਦਾ ਮੇਲ ਹੈ ਜੀ। ਮੈਨੂੰ ਵੀ ਬਹੁਤ ਦਰਦ ਹੁੰਦਾ ਜਦੋਂ ਮੈਨੂੰ ਕੋਈ ਸੁਣਾਈਆਂ ਕਿ ਘਰ ਦੇ ਮੈਂਬਰ ਹੀ ਹੁੰਦੇ ਜਿਹੜੇ ਤੁਹਾਨੂੰ ਤੰਗ ਕਰਦੇ ਆ। ਸਭ ਤੋਂ ਵੱਧ ਤੰਗ ਤੁਹਾਨੂੰ ਉਹ ਕਰਦੇ ਜਿਨ੍ਹਾਂ ਨੂੰ ਤੁਸੀਂ ਸਭ ਤੋਂ ਵੱਧ ਪਿਆਰ ਕਰਦੇ ਹੋ, ਇੱਜ਼ਤ ਦਿੰਦੇ ਹੋ, ਉਹ ਤੁਹਾਨੂੰ ਸਭ ਤੋਂ ਵੱਧ ਤੰਗ ਕਰਨਗੇ। ਤਾਂ ਇਸ ਕਰਕੇ ਮੈਂ ਵਾਰ-ਵਾਰ ਕਹਿੰਦੀ ਹਾਂ ਵੀ ਮੇਰੀਆਂ ਜਿਹੜੀਆਂ ਵੀਡੀਓ ਘੱਟ ਦੇਖੀਆਂ ਜਾਂ ਮੈਂ ਕਈਆਂ ਦੀਆਂ ਵੀਡੀਓ ਦੇਖਦੀ ਹਾਂ, ਬੜੇ ਵਿਊ ਆਏ ਹੁੰਦੇ ਲੱਖ ਲੱਖ ਦੇ, ਮੇਰੇ ਇੱਥੇ ਸਿਰਫ 800 900 ਇੱਥੋਂ ਤੱਕ ਮਸਾਂ ਆਉਂਦਾ। ਨਾਲੇ ਮੈਂ ਕਿਸੇ ਨੂੰ ਕੋਈ ਮਾੜੀ ਗੱਲ ਨਹੀਂ ਕਹਿੰਦੀ, ਮਾੜੀ ਸਿੱਖਿਆ ਨਹੀਂ ਦਿੰਦੀ, ਸਿਰਫ ਜ਼ਿੰਦਗੀ ਨਾਲ ਜੁੜੀਆਂ ਸੱਚੀਆਂ ਗੱਲਾਂ ਕਰਦੀ ਹਾਂ। ਮੇਰਾ ਵੀ ਸੁਪਨਾ ਵੀ ਮੈਂ ਵੀ ਕੁਛ ਕਮਾਵਾਂ, ਵੀ ਸਾਰੀ ਦੁਨੀਆ ਕਮਾਈ ਕਰ ਰਹੀ ਹੈ, ਮੈਂ ਵੀ ਨਾਲੇ ਗੱਲਾਂ ਕਰਾਂ, ਨਾਲੇ ਆਪਦੀ ਕਮਾਈ ਕਰਾਂ। ਕਮਾਈ ਕਰਕੇ ਮੈਂ ਕੋਈ ਆਪਦੇ ਖਰਚੇ ਚੱਕੂੰਗੀ, ਮੈਂ ਘਰ ਦੇ ਵਿੱਚ ਬੋਲਣ ਜੋਗਰੀ ਹੋ ਜੂੰਗੀ ਵੀ ਆਹ ਮੇਰਾ ਖਰਚਾ, ਆਹ ਮੈਂ ਦਿੱਤੇ ਆ ਤੁਹਾਨੂੰ ਜੇ ਮੇਰੇ 'ਤੇ ਲੱਗੇ ਸੀ। ਠੀਕ ਹੈ ਵੀ ਮੇਰੇ ਬੱਚੇ ਮੈਥੋਂ ਨਫ਼ਰਤ ਨਹੀਂ ਕਰਦੇ, ਪਰ ਮੇਰੇ ਬੱਚਿਆਂ ਨੂੰ ਵੀ ਇਹ ਸੁਣਾਈਆਂ ਕੀਤੀਆਂ ਜਾਂਦੀਆਂ ਵੀ ਤੇਰੀ ਮਾਂ ਦੀ ਬਿਮਾਰੀ ਕਰਕੇ ਐਂ ਹੋ ਗਿਆ, ਤੇਰੀ ਮਾਂ 'ਤੇ ਪੈਸੇ ਲੱਗੇ ਆਏ ਆ। ਉਦੋਂ ਮੈਨੂੰ ਐਂ ਫੀਲ ਹੁੰਦਾ ਵੀ ਹੋ ਸਕਦਾ ਮੇਰੇ ਲਈ ਬੱਚਿਆਂ ਦੇ ਦਿਲ 'ਚ ਨਫ਼ਰਤ ਭਰਦੇ ਹੋਣ, ਪਰ ਬੱਚੇ ਆਪਣੇ ਇੰਨੇ ਵਧੀਆ ਨੇ, ਉਹ ਇਹਨਾਂ ਗੱਲਾਂ ਨੂੰ ਮਾਇੰਡ ਨਹੀਂ ਕਰਦੇ। ਉਹ ਕਹਿ ਦਿੰਦੇ ਆ ਵੀ ਮੇਰੀ ਮਾਂ ਦਾ ਨਾਂ ਨਾ ਲਓ, ਪਰ ਸੁਣਾਈਆਂ ਜ਼ਰੂਰ ਕੀਤੀਆਂ ਜਾਂਦੀਆਂ ਵੀ ਇਹਦੀ ਦਵਾਈ ਨੇ ਐਂ ਕਰਤਾ, ਇਹਦੀ ਦਵਾਈ ਮਹਿੰਗੀ ਸੀ, ਘਰੇ ਖੰਡ ਚਾਹ ਹੁੰਦੀ ਨਾ ਹੁੰਦੀ, ਚੜ੍ਹੇ ਮਹੀਨੇ ਦਾ 2-3 ਹਜ਼ਾਰ ਦੇਣਾ ਪੈਂਦਾ ਸੀ ਫਲਾਣਾ। ਵੀ ਉਦੋਂ ਮੈਨੂੰ ਸੱਚੀ ਐਂ ਲੱਗਦਾ ਵੀ ਇੱਦੋਂ ਮੈਂ ਮਰ ਜਾਂਦੀ। ਉਦੋਂ ਮੈਂ ਮੂੰਹ ਨਾਲ ਕਹਿਣੀ ਵੀ ਮੈਂ ਅਲਸਰ 'ਚ ਮਰ ਜਾਂਦੀ, ਮੈਨੂੰ ਦੁੱਖ ਨਹੀਂ ਸੀ। ਪਰ ਜਦੋਂ ਤੁਹਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਹਨਾ, ਤੁਹਾਨੂੰ ਤਾਨੇ ਮਿਹਣੇ ਸੁਣਨੇ ਪੈਂਦੇ, ਉਦੋਂ ਤੁਹਾਨੂੰ ਬਹੁਤ ਔਖਾ ਲੱਗਦਾ। ਵੈਸੇ ਮੈਂ ਬਹੁਤ ਸਟਰੋਂਗ ਆ, ਡਰਨ ਝਿਪਣ ਵਾਲੀ ਨਹੀਂ ਮੈਂ ਹੈਗੀ, ਪਰ ਮੈਂ ਜਦੋਂ ਕੋਈ ਮੈਨੂੰ ਗੱਲਾਂ ਦੀ ਸੁਣਾਈ ਕਰਦਾ, ਉਦੋਂ ਫਿਰ ਮੇਰੇ ਤੁਸੀਂ ਭੈਣ ਭਰਾ ਹੋਗੇ, ਫਿਰ ਮੈਂ ਤੁਹਾਨੂੰ ਦੱਸਣਾ ਹੁੰਦਾ ਵੀ ਕੌਣ ਮੇਰੇ ਨਾਲ ਕੀ ਕਰਦਾ। ਮੈਨੂੰ ਵੀ ਲੱਗਦਾ ਵੀ ਮੈਂ ਆਪਦੀ ਫੈਮਿਲੀ ਨੂੰ ਦੱਸਾਂ ਵੀ ਮੇਰੇ ਨਾਲ ਇਹ ਹੋ ਰਿਹਾ। ਕਈ ਮੇਰੇ ਕੋਲੇ ਭੈਣਾਂ ਦੁੱਖ ਰੋਂਦੀਆਂ ਵੀ ਸਾਨੂੰ ਘਰ ਦੇ ਵਿੱਚ ਮਿਹਣੇ ਦਿੰਦੇ ਆ, ਸਾਡੇ ਘਰ 'ਚ ਐਂ ਹੁੰਦਾ, ਸਾਡੇ ਐਂ ਆ। ਵੀਰੇ ਸਭ ਨਾਲ ਹੁੰਦੀਆਂ, ਮੇਰੇ ਨਾਲ ਵੀ ਹੁੰਦੀਆਂ। ਠੀਕ ਆ, ਮੈਂ ਢੀਠ ਹਾਂ ਵਿਚਾਰੀ, ਢੀਠ ਹੋ ਕੇ ਕੱਟ ਰਹੀ ਹਾਂ, ਕਰ ਵੀ ਕੁਛ ਨਹੀਂ ਸਕਦੀ। ਸਹੀ ਦੱਸਾਂ, ਮੈਂ ਤੁਹਾਨੂੰ ਕੁਛ ਨਹੀਂ ਕਰ ਸਕਦੀ, ਮੈਂ ਵੀ ਮਜਬੂਰ ਹਾਂ। ਪਰ ਹਾਂ, ਮੇਰਾ ਸੁਪਨਾ ਹੈਗਾ ਵੀ ਮੈਂ ਮਰਨ ਤੋਂ ਪਹਿਲਾਂ ਇੰਨੀ ਕੁ ਕਮਾਈ ਕਰਕੇ ਜਾਵਾਂ ਅਤੇ ਮੈਂ ਉਹਨਾਂ ਨੂੰ ਮਰਦੀ ਵੀ ਕਹਿ ਕੇ ਜਾਵਾਂ ਵੀ ਜੇ ਮੇਰੇ 'ਤੇ ਪੈਸੇ ਲੱਗੇ ਸੀ, ਆ ਮੈਂ ਤੁਹਾਨੂੰ ਕਮਾ ਕੇ ਦੇ ਗਈ। ਮੇਰਾ ਵਾਹਿਗੁਰੂ ਜਾਣਦਾ, ਗੁਰੂ ਰਾਮਦਾਸ, ਮੇਰੀ ਖੁਦ ਦੀ ਕੋਈ ਇੱਛਾ ਨਹੀਂ, ਕੋਈ ਮੈਨੂੰ ਵਿਚਾਰੀ ਨੂੰ ਸਿਉਣਾ ਪਾਉਣ ਦਾ ਸ਼ੌਂਕ ਨਹੀਂ, ਕੋਈ ਮੈਨੂੰ ਐ ਨਹੀਂ ਵੀ ਮੇਰੇ ਬਾਹਲੇ ਵੱਡੇ ਵੱਡੇ ਬੰਗਲੇ ਹੋਣ, ਕੋਈ ਮੈਨੂੰ ਵੱਡੀ ਗੱਡੀ ਦਾ ਸ਼ੌਂਕ ਨਹੀਂ, ਕਾਸੇ ਦਾ ਸ਼ੌਂਕ ਨਹੀਂ। ਤੁਸੀਂ ਸੱਚੀ ਪੁੱਛੋ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਕੋਈ ਸ਼ੌਂਕ ਨਹੀਂ ਮੇਰਾ ਕੋਈ ਵੀ। ਖਾਣ ਦਾ ਸ਼ੌਕੀਨ ਸੀਗੀ ਮੈਂ, ਉਹ ਮੇਰੇ ਰੱਬ ਨੇ ਮਾਰਤੇ। ਕੁਛ ਬਿਮਾਰੀਆਂ ਲੱਗ ਗਈਆਂ, ਕੁਛ ਸ਼ੂਗਰ ਜਿਹਾ ਹੋ ਗਿਆ, ਪਰਹੇਜ਼ ਰੱਖਦੀ ਹਾਂ। ਮੈਂ ਤੁਹਾਡੇ ਨਾਲ ਆਪਣੀਆਂ ਦਿਲ ਦੀਆਂ ਗੱਲਾਂ ਕਰਦੀ ਹੁੰਦੀ ਹਾਂ। ਲੋਕ ਤੁਹਾਡੇ ਨਾਲ ਕਰਦੇ ਆ ਉਹ ਗੱਲਾਂ ਜਿਹੜੀਆਂ ਮੈਨੇ ਵੀ ਇੰਪੋਰਟੈਂਟ ਹੁੰਦੀਆਂ। ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਦੀ ਹਾਂ ਵੀ ਜੋ ਮੇਰੇ ਨਾਲ ਹੋ ਰਿਹਾ ਹੁੰਦਾ। ਉਦੋਂ ਮੈਂ ਸੈਡ ਹੋ ਜਾਂਦੀ ਹਾਂ, ਉਦੋਂ ਮੇਰਾ ਕਿਤੇ ਜੀਅ ਨਹੀਂ ਲੱਗਦਾ। ਮੈਨੂੰ ਫੀਲ ਹੁੰਦਾ ਵੀ ਕਾਸ਼ ਮੇਰੇ ਕੋਲ ਇੰਨਾ ਕੁ ਪੈਸਾ ਹੋਵੇ ਵੀ ਮੈਂ ਇਹਨਾਂ ਦੇ ਮੂੰਹ 'ਤੇ ਮਾਰਾਂ ਵੀ ਆਹ ਚੱਕੋ ਪੈਸਾ, ਜਿਹੜੇ ਪੈਸੇ ਪਿੱਛੇ ਤੁਸੀਂ ਮਿਹਣੇ ਦਾ। ਫਿਰ ਮੇਰੇ ਸੁਣਾਈਆਂ ਕੀਤੀਆਂ ਜਾਂਦੀਆਂ। ਇਹ 2003 'ਚ ਬਿਮਾਰ ਹੋਈ, 14 'ਚ ਫਲਾਨੇ ਲੱਗੇ, ਧਿਉਂਕੇ ਲੱਗੇ, ਐਂਡੋਸਕੋਪੀ ਹੋਈ, ਇੰਨੇ ਲੱਗ ਗਏ, ਇਹਦੀ ਦਵਾਈ ਐਂ ਸੀ, ਇਹਨੂੰ ਤੇਜ਼ਾਬ ਬਣ ਜਾਂਦਾ ਸੀ, ਐਂ ਸੀ। ਇੱਥੋਂ ਮਾੜੀਆਂ ਮੋਟੀਆਂ ਦਵਾਈਆਂ ਦਾ 5-7 ਹਜ਼ਾਰ ਤਾਂ ਫੈਮਿਲੀ ਡਾਕਟਰ ਦਾ ਕਿਤੇ ਨਹੀਂ। ਉਦੋਂ ਦੁੱਖ ਆਉਂਦਾ ਵੀਰੇ, ਬਹੁਤ ਦੁੱਖ ਆਉਂਦਾ। ਠੀਕ ਹੈ, ਇੱਕ ਤੁਸੀਂ ਬਿਮਾਰੀਆਂ ਨਾਲ ਲੜੇ ਹੋਵੋ ਹੈ ਨਾ, ਇੱਕ ਤੁਸੀਂ ਨਵੀਂ ਜ਼ਿੰਦਗੀ ਰੱਬ ਤੋਂ ਮੰਗ ਕੇ ਲਈ ਹੋਵੇ ਨਾ, ਦੂਜਾ ਤੁਹਾਨੂੰ ਉਹ ਜ਼ਿੰਦਗੀ ਜਿਉਣ ਹੀ ਨਾ ਦਿੱਤਾ ਜਾਂਦਾ ਹੋਵੇ ਹੈ ਨਾ, ਮਿਹਣੇ ਮਿਲੀ ਜਾਣ 24 ਘੰਟੇ, ਇਹਦੇ ਘਰ ਖਾ ਗਈ, ਇਹਨੇ ਘਰ ਪੱਟਤਾ, ਫਲਾਨਾ ਧਿਉਂਕਾ। ਤਾਂ ਕਰਕੇ ਮੈਂ YouTube 'ਤੇ ਇੰਨਾ ਜ਼ੋਰ ਲਾ ਕੇ ਵੀਡੀਓ ਬਣਾਉਣੀ ਹੈ। ਬਣਾਉਣੀ ਮੈਂ ਉਹੀ ਹਾਂ ਜੋ ਮੇਰੀਆਂ ਰੋਜ਼ਮੱਰਾ ਦੀਆਂ ਹੁੰਦੀਆਂ, ਪਰ ਮੈਨੂੰ ਫੀਲ ਬਹੁਤ ਹੁੰਦਾ ਵੀ ਮੈਂ ਵੀ ਕੁਛ ਕਰਾਂ, ਮੈਨੂੰ ਵੀ ਫੀਲ ਹੁੰਦਾ। ਹਾਲੇ ਮੈਂ ਕੱਪੜਿਆਂ ਵਾਲੀ ਵੀਡੀਓ ਬਣਾਉਣੀ ਹੈ। ਸਿਹਤ ਮੇਰੀ ਬਿਲਕੁਲ ਸਾਥ ਨਹੀਂ ਦੇ ਰਹੀ, ਸਰੀਰ ਇੰਨਾ ਵੀਕ ਹੋ ਚੁੱਕਿਆ ਜੀ, ਗੂੰਦ ਕਤੀਰੇ ਹੀ ਪੀ ਜਾਂਦੀ ਹਾਂ ਇਕੱਲਾ, ਭੁੱਖ ਮੈਨੂੰ ਲੱਗਣੋਂ ਹਟ ਚੁੱਕੀ ਹੈ। ਅਤੇ ਬਾਕੀ ਦਵਾਈਆਂ ਦਵੂਈਆਂ ਮੈਂ ਬਹੁਤ ਘੱਟ ਲੈਂਦੀ ਹਾਂ, ਬਹੁਤ ਘੱਟ ਵਿਸ਼ਵਾਸ ਕਰਦੀ ਹਾਂ ਮੈਂ ਦਵਾਈਆਂ 'ਤੇ। ਮੈਂ ਕਹਿੰਦੀ ਆਪੇ ਠੀਕ ਹੋ ਜਾਵਾਂਗੇ ਵੀ। ਬਾਕੀ ਸਹੀ ਤੁਰੀ ਫਿਰਦੀ ਹਾਂ, ਇਕੱਲੀ ਕਮਜ਼ੋਰੀ ਮਹਿਸੂਸ ਹੁੰਦੀ ਹੈ। ਦੀਪੂ ਸਿਓ ਲਿਆ ਦਿੰਦਾ, ਉਹ ਖਾ ਲੈਂਦੀ ਹਾਂ, ਕੋਈ ਆਲੂ ਬੁਖਾਰੇ ਲਿਆ ਦਿੰਦਾ, ਉਹ ਖਾ ਲੈਂਦੀ ਹਾਂ। ਗੂੰਦ ਕਤੀਰਾ ਪਿਆ ਹੁੰਦਾ ਵਿਚਾਰਾ, ਪਰ ਰੋਟੀ ਨੂੰ ਜੀਅ ਨਹੀਂ ਕਰਦਾ ਜੀ, ਰੋਟੀ ਤੋਂ ਨਕਸ਼ ਪੈ ਚੁੱਕੀ ਹੈ ਮੈਨੂੰ। ਅਤੇ ਇਸੇ ਕਰਕੇ ਬਸ ਮੈਂ ਥੋੜ੍ਹੀ ਜਿਹੀ ਹੁਣ ਤੁਹਾਨੂੰ ਮੈਂ ਵੀਕ ਵੀ ਲੱਗ ਰਹੀ ਹੋਊਂਗੀ। ਹਾਂ, ਮੈਂ ਵੀਕ ਹੋ ਗਈ ਜੀ, ਮੈਂ 2 ਕੁ ਦਿਨਾਂ 'ਚ ਵੀਕ ਹੋ ਗਈ। ਅਤੇ ਕੋਈ ਗੱਲ ਨਹੀਂ ਵੀਰੇ, ਸਦਾ ਤਾਂ ਹਾਲਾਤ ਆਪਣੇ ਮਾੜੇ ਵੀ ਨਹੀਂ ਰਹਿਣਗੇ, ਠੀਕ ਵੀ ਹੋ ਜਾਵਾਂਗੇ ਆਪਾਂ। ਹਾਂ, ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਦਿਲ 'ਚ ਘਰ ਕਰ ਜਾਂਦੀਆਂ, ਜਰੀਆਂ ਉਹ ਕਿਸੇ ਤੋਂ ਵੀ ਨਹੀਂ ਜਾਂਦੀਆਂ। ਕੋਈ ਮਨ ਮਾਰ ਲੈਂਦਾ, ਕੋਈ ਬੋਲ ਕੇ ਸੁਣਾ ਦਿੰਦਾ, ਇਹ ਚੀਜ਼ਾਂ ਦਾ ਫਰਕ ਪੈਂਦਾ ਹੀ ਪੈਂਦਾ ਵੀਰੇ। ਕੋਈ ਲੱਖ ਕਹਿ ਦੇ ਮੈਨੂੰ ਫਰਕ ਨਹੀਂ ਪੈਂਦਾ, ਪੈਂਦਾ। ਸੋ ਅੱਜ ਮੈਂ ਥੋੜ੍ਹਾ ਜਿਹਾ ਵੀਡੀਓ ਵਧਾਈ ਆ ਆਪਦਾ ਮਨ ਜਿਹਾ ਮਾਰ ਕੇ। ਅਤੇ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ, ਤਰੱਕੀ ਬਖਸ਼ਣ। ਪਰ ਜਦੋਂ ਤੁਹਾਡਾ ਮੁੱਲ ਪੈਸਿਆਂ ਨਾਲ ਪੈਣ ਲੱਗ ਜਾਂਦਾ ਨਾ, ਤੁਹਾਡੀ ਕੀਮਤ ਸਿਰਫ ਪੈਸਿਆਂ ਨਾਲ ਪੈਣ ਲੱਗ ਜਾਂਦੀ ਹੈ, ਤੁਸੀਂ ਘਰ ਦੇ ਵਿੱਚ ਜੋ ਕੰਮ ਕਰੇ ਹੁੰਦੇ ਉਹਨਾਂ ਨੂੰ ਭੁੱਲ ਜਾਂਦੇ ਆ, ਤੁਹਾਡੇ ਕਮਾਈਆਂ ਕੀਤੀਆਂ ਭੁੱਲ ਜਾਂਦੇ ਆ ਅਤੇ ਤੁਹਾਨੂੰ ਰਿਲੀਜ਼ ਕਰਾਇਆ ਜਾਂਦਾ ਵੀ ਤੁਹਾਡੇ 'ਤੇ ਲੱਗਿਆ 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 ਮਿਹਣੇ। ਬਹੁਤ ਔਖਾ ਵੀਰੇ, ਬਹੁਤ ਔਖਾ। ਮੈਂ ਕਹਿੰਦੀ ਹਾਂ ਰੱਬ ਦੁਸ਼ਮਣ ਨੂੰ ਵੀ ਬਿਮਾਰੀ ਨਾ ਲਾਵੇ, ਨਾ ਕਿਸੇ ਮੂਹਰੇ ਨੀਵਾਂ ਹੋਵੇ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਦਾ ਤੁਸੀਂ ਪਰਮਾਤਮਾ ਤੁਹਾਨੂੰ ਖੁਸ਼ ਰੱਖੇ।